ਜਾਣਬੁੱਝ ਕੇ, ਭਾਵੇਂ ਕਿ ਕੁਦਰਤੀ ਤੌਰ ਤੇ ਸਾਡਾ ਇੰਦਰ ਦੇਵਤਾ ਵੀ ਮਿਹਰਬਾਨ ਹੈ, ਪਰ ਇਹ ਸਾਜ਼ਿਸ਼ ਅਧੀਨ ਜਿਹਦੇ ਵਿੱਚ ਪੰਜਾਬ ਵਿਰੋਧੀ ਸ਼ਕਤੀਆਂ ਸ਼ਾਮਲ ਨੇ, ਸਾਜ਼ਿਸ਼ ਅਧੀਨ ਪੰਜਾਬ ਨੂੰ ਹੜ੍ਹਾਂ ਦੀ ਮਾਰ ਦੇ ਵਿੱਚ ਰੋੜਿਆ ਗਿਆ, ਜਿਹਦੇ ਨਾਲ ਇਹਨਾਂ ਨੇ ਪਾਕਿਸਤਾਨ ਦੇ ਪੰਜਾਬ ਨੂੰ ਵੀ ਜੋੜਿਆ, ਜਿਹੜੀ ਕਿ ਮਾੜੀ ਗੱਲ ਆ। ਸਰਕਾਰਾਂ ਦੀ ਮਨਸ਼ਾ ਦਿਖਾਈ ਦੇ ਰਹੀ ਆ ਕਿ ਉਹ ਗਿੱਟਿਆਂ ਨੂੰ ਪਾਣੀ 'ਚ ਲਬੇੜ ਕੇ ਤਸਵੀਰਾਂ ਖਿਚਾਉਣ ਤੋਂ ਇਲਾਵਾ ਕੁਝ ਨਹੀਂ ਕਰ ਰਹੇ, ਚਾਹੇ ਇੱਥੇ ਚੰਡੀਗੜ੍ਹ ਦੇ ਹੋਣ ਤੇ ਚਾਹੇ ਦਿੱਲੀ ਦੇ ਹੋਣ। ਜਿਹੜੀਆਂ ਵੀ ਗੱਲਾਂ ਹੋਈਆਂ ਉਹ ਚੰਗੀਆਂ ਨਹੀਂ ਹੋਈਆਂ। ਪੰਜਾਬ ਦੇ ਲੋਕ ਇਸ ਗੱਲ ਨੂੰ ਪੂਰੀ ਤਰ੍ਹਾਂ ਸਮਝ ਚੁੱਕੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਇਸ ਦਾ ਫੈਸਲਾ ਸੁਣਾਉਣਗੇ। ਅੱਜ ਫੈਡਰੇਸ਼ਨ ਆਪਣੀ ਵਰ੍ਹੇਗੰਢ ਜਿਹੜੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਕੇ ਪੰਜਾਬ ਨੂੰ ਮੁੜ ਉਸਾਰੀ ਲਈ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਜਿਹੜਾ ਸਾਰੀ ਜਥੇਬੰਦੀ ਅੱਜ ਅਰਦਾਸ ਕਰਨ ਜਾ ਰਹੀ ਆ। ਸੋ ਗੁਰੂ ਕਿਰਪਾ ਕਰੇ ਇਹ ਪੰਜਾਬ ਜਿੱਥੇ ਜਿਹੜਾ ਉਜਾੜਾ ਹੋਇਆ ਉਸ ਦੀ ਵਿੱਚੋਂ ਵੀ ਨਿਕਲੇ, ਕਿਉਂਕਿ ਪੰਜਾਬ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਆਪਸੀ ਭਾਈਚਾਰੇ ਦੀ ਮਦਦ ਕਰਦਾ। ਹੋਰ ਭਾਈਚਾਰੇ ਵੀ ਇੱਥੇ ਆ ਕੇ ਬਹੁਤ ਸਾਰੀ ਮਦਦ ਕਰਦੇ ਨੇ, ਸਹਿਯੋਗ ਕਰਦੇ ਨੇ। ਸਾਡਾ ਉਹਨਾਂ ਦੇ ਲਈ ਤਹਿ ਦਿਲ ਤੋਂ ਸਨਮਾਨ ਅਤੇ ਸਤਿਕਾਰ ਹੈ। ਦੇਖੋ, ਜਿਹੜਾ ਇਹ ਦੇਸ਼ ਪੰਜਾਬ ਆ, ਇਸ ਤੇ ਬੜੇ ਹਮਲਾਵਰ ਆਏ, ਸਦੀਆਂ ਤੋਂ ਹਮਲਾਵਰ ਆਉਂਦੇ ਰਹੇ, ਪਰ ਇਹ ਦੇਸ਼ ਪੰਜਾਬ ਉਹਨਾਂ ਦਾ ਮੂੰਹ ਮੋੜਦਾ ਰਿਹਾ। ਸੋ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਕਈ ਹਮਲੇ ਹੋਏ ਤੇ ਅੱਜ ਦੇ ਅਸੀਂ ਹਮਲੇ ਦੀ ਗੱਲ ਕਰੀਏ, ਇਸ ਤਰ੍ਹਾਂ ਦਾ ਹਮਲਾ 88 'ਚ ਵੀ ਹੋਇਆ, ਇੱਥੇ ਹੜ੍ਹ ਲਿਆਂਦੇ ਗਏ। ਹੁਣ ਵੀ 2025 'ਚ ਵੀ ਇਸ ਤਰ੍ਹਾਂ ਦੇ ਹਾਲਾਤ ਨੇ ਕਿ ਜਾਣਬੁੱਝ ਕੇ, ਭਾਵੇਂ ਕਿ ਕੁਦਰਤੀ ਤੌਰ ਤੇ ਸਾਡਾ ਇੰਦਰ ਦੇਵਤਾ ਵੀ ਮਿਹਰਬਾਨ ਹੈ, ਪਰ ਇਹ ਸਾਜ਼ਿਸ਼ ਅਧੀਨ ਜਿਹਦੇ ਵਿੱਚ ਪੰਜਾਬ ਵਿਰੋਧੀ ਸ਼ਕਤੀਆਂ ਸ਼ਾਮਲ ਨੇ, ਸਾਜ਼ਿਸ਼ ਅਧੀਨ ਪੰਜਾਬ ਨੂੰ ਹੜ੍ਹਾਂ ਦੀ ਮਾਰ ਦੇ ਵਿੱਚ ਰੋੜਿਆ ਗਿਆ, ਜਿਹਦੇ ਨਾਲ ਇਹਨਾਂ ਨੇ ਪਾਕਿਸਤਾਨ ਦੇ ਪੰਜਾਬ ਨੂੰ ਵੀ ਜੋੜਿਆ, ਜਿਹੜੀ ਕਿ ਮਾੜੀ ਗੱਲ ਆ, ਕਿਉਂਕਿ ਸਮੁੱਚੀ ਮਾਨਵਤਾ ਦੀ ਗੱਲ ਅਸੀਂ ਕਰਦੇ ਹਾਂ, ਸਮੁੱਚੇ ਭਾਈਚਾਰੇ ਦੀ ਗੱਲ ਅਸੀਂ ਕਰਦੇ ਹਾਂ, ਤਾਂ ਉਸ ਗੱਲ ਨੂੰ ਲੈ ਕੇ ਜਿਹੜਾ ਪੰਜਾਬ ਨੂੰ ਮੁੜ ਉਸਾਰਨ ਦੀ ਗੱਲ ਆ, ਅੱਜ ਫੈਡਰੇਸ਼ਨ ਆਪਣੀ ਵਰ੍ਹੇਗੰਢ ਜਿਹੜੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਕੇ ਪੰਜਾਬ ਨੂੰ ਮੁੜ ਉਸਾਰੀ ਲਈ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਜਿਹੜਾ ਸਾਰੀ ਜਥੇਬੰਦੀ ਅੱਜ ਅਰਦਾਸ ਕਰਨ ਜਾ ਰਹੀ ਆ। ਸੋ ਗੁਰੂ ਕਿਰਪਾ ਕਰੇ ਇਹ ਪੰਜਾਬ ਜਿੱਥੇ ਜਿਹੜਾ ਉਜਾੜਾ ਹੋਇਆ ਉਸ ਦੀ ਵਿੱਚੋਂ ਵੀ ਨਿਕਲੇ, ਕਿਉਂਕਿ ਪੰਜਾਬ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਆਪਸੀ ਭਾਈਚਾਰੇ ਦੀ ਮਦਦ ਕਰਦਾ। ਹੋਰ ਭਾਈਚਾਰੇ ਵੀ ਇੱਥੇ ਆ ਕੇ ਬਹੁਤ ਸਾਰੀ ਮਦਦ ਕਰਦੇ ਨੇ, ਸਹਿਯੋਗ ਕਰਦੇ ਨੇ। ਸਾਡਾ ਉਹਨਾਂ ਦੇ ਲਈ ਤਹਿ ਦਿਲ ਤੋਂ ਸਨਮਾਨ ਅਤੇ ਸਤਿਕਾਰ ਹੈ। ਤੇ ਦੂਜੇ ਪਾਸੇ ਇਸ ਪੰਜਾਬ ਦੇ ਵਿੱਚ ਬਦਲਾਅ ਦੇ ਨਾਮ ਦੇ ਉੱਤੇ ਇੱਕ ਵੱਡਾ ਚੋਰ ਤੇ ਡਾਕੂ ਲੁਟੇਰਿਆਂ ਦਾ ਇੱਕ ਫੌਜ ਜਿਹੜੀ ਆ ਇਸ ਤੇ ਹਮਲਾ ਕਰਨ ਆਈ, ਤੋਂ ਉਹਨਾਂ ਦੇ ਬਦਲਾਅ ਵਾਸਤੇ ਵੀ, ਪੰਜਾਬ ਨੂੰ ਮੁੜ ਉਸਾਰਨ ਵਾਸਤੇ ਵੀ ਸਿਆਸੀ ਫਿਜ਼ਾ ਦੇ ਵਿੱਚ ਪੰਜਾਬ ਦੇ ਹੱਕਾਂ ਦੀ ਲੜਾਈ ਲੜਨ ਵਾਲੇ ਅਕਾਲੀ ਦਲ ਵਰਗੇ ਜਥੇਬੰਦੀਆਂ ਨੂੰ ਅੱਗੇ ਲਿਆਉਣ ਵਾਸਤੇ ਪੰਜਾਬ ਦੀ ਮੁੜ ਉਸਾਰੀ ਲਈ ਅਸੀਂ ਅੱਜ ਅਰਦਾਸ ਕਰਨ ਜਾ ਰਹੇ ਹਾਂ।
ਸਰਕਾਰਾਂ ਦੀ ਮਨਸ਼ਾ ਕੀ ਲੱਗ ਰਹੀ ਪੰਜਾਬ ਦਾ?
ਸਰਕਾਰਾਂ ਦੀ ਮਨਸ਼ਾ ਦਿਖਾਈ ਦੇ ਰਹੀ ਆ ਕਿ ਉਹ ਗਿੱਟਿਆਂ ਨੂੰ ਪਾਣੀ 'ਚ ਲਬੇੜ ਕੇ ਤਸਵੀਰਾਂ ਖਿਚਾਉਣ ਤੋਂ ਇਲਾਵਾ ਕੁਝ ਨਹੀਂ ਕਰ ਰਹੇ, ਚਾਹੇ ਇੱਥੇ ਚੰਡੀਗੜ੍ਹ ਦੇ ਹੋਣ ਤੇ ਚਾਹੇ ਦਿੱਲੀ ਦੇ ਹੋਣ। ਜਿਹੜੀਆਂ ਵੀ ਗੱਲਾਂ ਹੋਈਆਂ ਉਹ ਚੰਗੀਆਂ ਨਹੀਂ ਹੋਈਆਂ। ਪੰਜਾਬ ਦੇ ਲੋਕ ਇਸ ਗੱਲ ਨੂੰ ਪੂਰੀ ਤਰ੍ਹਾਂ ਸਮਝ ਚੁੱਕੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਇਸ ਦਾ ਫੈਸਲਾ ਸੁਣਾਉਣਗੇ।
ਗਰੇਵਾਲ ਸਾਹਿਬ, ਲੱਗਦਾ ਕਿ ਇਸ ਹੜ੍ਹਾਂ ਦੇ ਵਿੱਚ ਸਮਾਜ ਸੇਵਕਾਂ ਨੇ ਆਪਣਾ ਵੱਧ ਚੜ੍ਹ ਕੇ ਜਿਹੜਾ ਰੋਲ ਅਦਾ ਕੀਤਾ?
ਇਹੀ ਵੱਖਰੀ ਪਛਾਣ ਹੈ, ਕਿਉਂਕਿ ਗੁਰੂ ਦਾ ਜਿਹੜਾ ਸਿਧਾਂਤ ਆ ਉਹ ਸਰਬੱਤ ਦੇ ਭਲੇ ਦਾ ਵਾ। ਦੋ ਵਕਤ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ ਤੇ ਪੰਜਾਬ ਦੇ ਲਈ ਤੇ ਤਹਿ ਦਿਲ ਤੋਂ ਬਹੁਤ ਲੋਕ ਇੱਥੇ ਆਏ, ਜਿਨ੍ਹਾਂ ਦਾ ਅਸੀਂ ਤਹਿ ਦਿਲ ਤੋਂ ਸਤਿਕਾਰ ਕਰਦੇ ਹਾਂ। ਪੰਜਾਬ ਮਰਦਾ ਨਹੀਂ ਹੈ, ਪੰਜਾਬ ਨੂੰ ਮਾਰਨ ਵਾਲੇ ਕਈ ਆਏ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ।
ਅੱਜ ਕਿੱਥੋਂ ਯਾਤਰਾ ਕੱਢੀ ਗਈ?
ਅੱਜ ਅਸੀਂ ਭਾਈ ਗੁਰਦਾਸ ਹਾਲ ਤੋਂ ਇਹ ਅਰਦਾਸ ਯਾਤਰਾ ਲੈ ਕੇ ਆਏ ਹਾਂ, ਜਿਹਦੇ ਵਿੱਚ ਹੁਣ ਅਸੀਂ ਸਾਰੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਾਂਗੇ।
ਤੇ ਅੱਜ ਮੀਟਿੰਗ ਵੀ ਬੁਲਾਈ ਗਈ ਅੱਜ।
ਗਰੇਵਾਲ ਸਾਹਿਬ, ਜਿਹੜਾ ਮੁੜ ਉਸਾਰੀ ਦੇ ਲਈ ਤੁਹਾਡੇ ਵੱਲੋਂ ਕਿਹੜੇ ਕਿਹੜੇ ਉਪਰਾਲੇ ਜਿਹੜੇ ਕੀਤੇ?
ਅਸੀਂ ਹਰ ਉਪਰਾਲੇ ਵਿੱਚ ਸ਼ਾਮਲ ਹਾਂ, ਨਿਮਾਣੇ ਸੇਵਕ ਦੇ ਵਜੋਂ ਜਥੇਬੰਦੀ ਵੀ ਸ਼ਾਮਲ ਹੈ, ਸਾਡੀ ਸ਼੍ਰੋਮਣੀ ਕਮੇਟੀ ਦੇ ਤੌਰ ਤੇ ਸ਼ਾਮਲ ਹੈ, ਭਾਈਚਾਰੇ ਤੌਰ ਤੇ ਸ਼ਾਮਲ ਹੈ। ਹਰ ਤਰੀਕੇ ਨਾਲ ਹਰ ਥਾਂ ਤੇ ਸਾਡੇ ਜਿਹੜੇ ਜਿਵੇਂ ਦੇਖੋ ਵੀ ਜਿਹੜੇ ਇਲਾਕਿਆਂ ਵਿੱਚੋਂ, ਗੁਰਦਾਸਪੁਰ ਦੇ ਵਿੱਚੋਂ ਨੌਜਵਾਨ ਆਏ ਨੇ, ਫਿਰੋਜ਼ਪੁਰ ਫਾਜ਼ਿਲਕਾ ਵਿੱਚੋਂ ਨੌਜਵਾਨ ਆਏ ਨੇ, ਕਪੂਰਥਲੇ ਵਿੱਚੋਂ ਆਏ ਨੇ, ਸਾਰੇ ਆਪੋ ਆਪਣੀ ਥਾਈਂ ਡਿਊਟੀਆਂ ਜਿਹੜੀਆਂ ਕਰ ਰਹੇ ਨੇ। ਗੁਰੂ ਕਿਰਪਾ ਕਰੇਗਾ, ਪੰਜਾਬ ਚੜ੍ਹਦੀ ਕਲਾ ਚ ਆਏਗਾ। ਜਾਣਬੁੱਝ ਕੇ ਭਾਵੇਂ ਕਿ ਕੁਦਰਤੀ ਤੌਰ ਤੇ ਸਾਡਾ ਇੰਦਰ ਦੇਵਤਾ ਵੀ ਮਿਹਰਬਾਨ ਹੈ, ਪਰ ਇਹ ਸਾਜ਼ਿਸ਼ ਅਧੀਨ ਜਿਹਦੇ ਵਿੱਚ ਪੰਜਾਬ ਵਿਰੋਧੀ ਸ਼ਕਤੀਆਂ ਸ਼ਾਮਲ ਨੇ, ਸਾਜ਼ਿਸ਼ ਅਧੀਨ ਪੰਜਾਬ ਨੂੰ ਹੜ੍ਹਾਂ ਦੀ ਮਾਰ ਦੇ ਵਿੱਚ ਰੋੜਿਆ ਗਿਆ, ਜਿਹਦੇ ਨਾਲ ਇਹਨਾਂ ਨੇ ਪਾਕਿਸਤਾਨ ਦੇ ਪੰਜਾਬ ਨੂੰ ਵੀ ਜੋੜਿਆ, ਜਿਹੜੀ ਕਿ ਮਾੜੀ ਗੱਲ ਆ। ਸਰਕਾਰਾਂ ਦੀ ਮਨਸ਼ਾ ਦਿਖਾਈ ਦੇ ਰਹੀ ਆ ਕਿ ਉਹ ਗਿੱਟਿਆਂ ਨੂੰ ਪਾਣੀ 'ਚ ਲਬੇੜ ਕੇ ਤਸਵੀਰਾਂ ਖਿਚਾਉਣ ਤੋਂ ਇਲਾਵਾ ਕੁਝ ਨਹੀਂ ਕਰ ਰਹੇ, ਚਾਹੇ ਇੱਥੇ ਚੰਡੀਗੜ੍ਹ ਦੇ ਹੋਣ ਤੇ ਚਾਹੇ ਦਿੱਲੀ ਦੇ ਹੋਣ। ਜਿਹੜੀਆਂ ਵੀ ਗੱਲਾਂ ਹੋਈਆਂ ਉਹ ਚੰਗੀਆਂ ਨਹੀਂ ਹੋਈਆਂ। ਪੰਜਾਬ ਦੇ ਲੋਕ ਇਸ ਗੱਲ ਨੂੰ ਪੂਰੀ ਤਰ੍ਹਾਂ ਸਮਝ ਚੁੱਕੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਇਸ ਦਾ ਫੈਸਲਾ ਸੁਣਾਉਣਗੇ। ਅੱਜ ਫੈਡਰੇਸ਼ਨ ਆਪਣੀ ਵਰੇਗੰਢ ਜਿਹੜੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਕੇ ਪੰਜਾਬ ਨੂੰ ਮੁੜ ਉਸਾਰੀ ਲਈ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਜਿਹੜਾ ਸਾਰੀ ਜਥੇਬੰਦੀ ਅੱਜ ਅਰਦਾਸ ਕਰਨ ਜਾ ਰਹੀ ਆ। ਸੋ ਗੁਰੂ ਕਿਰਪਾ ਕਰੇ ਇਹ ਪੰਜਾਬ ਜਿੱਥੇ ਜਿਹੜਾ ਉਜਾੜਾ ਹੋਇਆ ਉਸ ਦੀ ਵਿੱਚੋਂ ਵੀ ਨਿਕਲੇ, ਕਿਉਂਕਿ ਪੰਜਾਬ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਆਪਸੀ ਭਾਈਚਾਰੇ ਦੀ ਮਦਦ ਕਰਦਾ। ਹੋਰ ਭਾਈਚਾਰੇ ਵੀ ਇੱਥੇ ਆ ਕੇ ਬਹੁਤ ਸਾਰੀ ਮਦਦ ਕਰਦੇ ਨੇ, ਸਹਿਯੋਗ ਕਰਦੇ ਨੇ। ਸਾਡਾ ਉਹਨਾਂ ਦੇ ਲਈ ਤਹਿ ਦਿਲ ਤੋਂ ਸਨਮਾਨ ਅਤੇ ਸਤਿਕਾਰ ਹੈ। ਦੇਖੋ, ਜਿਹੜਾ ਇਹ ਦੇਸ਼ ਪੰਜਾਬ ਆ, ਇਸ ਤੇ ਬੜੇ ਹਮਲਾਵਰ ਆਏ, ਸਦੀਆਂ ਤੋਂ ਹਮਲਾਵਰ ਆਉਂਦੇ ਰਹੇ, ਪਰ ਇਹ ਦੇਸ਼ ਪੰਜਾਬ ਉਹਨਾਂ ਦਾ ਮੂੰਹ ਮੋੜਦਾ ਰਿਹਾ। ਸੋ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਕਈ ਹਮਲੇ ਹੋਏ ਤੇ ਅੱਜ ਦੇ ਅਸੀਂ ਹਮਲੇ ਦੀ ਗੱਲ ਕਰੀਏ, ਇਸ ਤਰ੍ਹਾਂ ਦਾ ਹਮਲਾ 88 'ਚ ਵੀ ਹੋਇਆ, ਇੱਥੇ ਹੜ੍ਹ ਲਿਆਂਦੇ ਗਏ। ਹੁਣ ਵੀ 2025 'ਚ ਵੀ ਇਸ ਤਰ੍ਹਾਂ ਦੇ ਹਾਲਾਤ ਨੇ ਕਿ ਜਾਣਬੁੱਝ ਕੇ, ਭਾਵੇਂ ਕਿ ਕੁਦਰਤੀ ਤੌਰ ਤੇ ਸਾਡਾ ਇੰਦਰ ਦੇਵਤਾ ਵੀ ਮਿਹਰਬਾਨ ਹੈ, ਪਰ ਇਹ ਸਾਜ਼ਿਸ਼ ਅਧੀਨ ਜਿਹਦੇ ਵਿੱਚ ਪੰਜਾਬ ਵਿਰੋਧੀ ਸ਼ਕਤੀਆਂ ਸ਼ਾਮਲ ਨੇ, ਸਾਜ਼ਿਸ਼ ਅਧੀਨ ਪੰਜਾਬ ਨੂੰ ਹੜ੍ਹਾਂ ਦੀ ਮਾਰ ਦੇ ਵਿੱਚ ਰੋੜਿਆ ਗਿਆ, ਜਿਹਦੇ ਨਾਲ ਇਹਨਾਂ ਨੇ ਪਾਕਿਸਤਾਨ ਦੇ ਪੰਜਾਬ ਨੂੰ ਵੀ ਜੋੜਿਆ, ਜਿਹੜੀ ਕਿ ਮਾੜੀ ਗੱਲ ਆ, ਕਿਉਂਕਿ ਸਮੁੱਚੀ ਮਾਨਵਤਾ ਦੀ ਗੱਲ ਅਸੀਂ ਕਰਦੇ ਹਾਂ, ਸਮੁੱਚੇ ਭਾਈਚਾਰੇ ਦੀ ਗੱਲ ਅਸੀਂ ਕਰਦੇ ਹਾਂ, ਤਾਂ ਉਸ ਗੱਲ ਨੂੰ ਲੈ ਕੇ ਜਿਹੜਾ ਪੰਜਾਬ ਨੂੰ ਮੁੜ ਉਸਾਰਨ ਦੀ ਗੱਲ ਆ, ਅੱਜ ਫੈਡਰੇਸ਼ਨ ਆਪਣੀ ਵਰ੍ਹੇਗੰਢ ਜਿਹੜੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਕੇ ਪੰਜਾਬ ਨੂੰ ਮੁੜ ਉਸਾਰੀ ਲਈ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਜਿਹੜਾ ਸਾਰੀ ਜਥੇਬੰਦੀ ਅੱਜ ਅਰਦਾਸ ਕਰਨ ਜਾ ਰਹੀ ਆ, ਤੋ ਗੁਰੂ ਕਿਰਪਾ ਕਰੇ ਇਹ ਪੰਜਾਬ ਜਿੱਥੇ ਜਿਹੜਾ ਉਜਾੜਾ ਹੋਇਆ ਉਸ ਦੀ ਵਿੱਚੋਂ ਵੀ ਨਿਕਲੇ, ਕਿਉਂਕਿ ਪੰਜਾਬ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਆਪਸੀ ਭਾਈਚਾਰੇ ਦੀ ਮਦਦ ਕਰਦਾ। ਹੋਰ ਭਾਈਚਾਰੇ ਵੀ ਇੱਥੇ ਆ ਕੇ ਬਹੁਤ ਸਾਰੀ ਮਦਦ ਕਰਦੇ ਨੇ, ਸਹਿਯੋਗ ਕਰਦੇ ਨੇ। ਸਾਡਾ ਉਹਨਾਂ ਦੇ ਲਈ ਤਹਿ ਦਿਲ ਤੋਂ ਸਨਮਾਨ ਅਤੇ ਸਤਿਕਾਰ ਹੈ। ਤੇ ਦੂਜੇ ਪਾਸੇ ਇਸ ਪੰਜਾਬ ਦੇ ਵਿੱਚ ਬਦਲਾਅ ਦੇ ਨਾਮ ਦੇ ਉੱਤੇ ਇੱਕ ਵੱਡਾ ਚੋਰ ਤੇ ਡਾਕੂ ਲੁਟੇਰਿਆਂ ਦਾ ਇੱਕ ਫੌਜ ਜਿਹੜੀ ਆ ਇਸ ਤੇ ਹਮਲਾ ਕਰਨ ਆਈ, ਤੋਂ ਉਹਨਾਂ ਦੇ ਬਦਲਾਅ ਵਾਸਤੇ ਵੀ, ਪੰਜਾਬ ਨੂੰ ਮੁੜ ਉਸਾਰਨ ਵਾਸਤੇ ਵੀ, ਸਿਆਸੀ ਫਿਜ਼ਾ ਦੇ ਵਿੱਚ ਪੰਜਾਬ ਦੇ ਹੱਕਾਂ ਦੀ ਲੜਾਈ ਲੜਨ ਵਾਲੇ ਅਕਾਲੀ ਦਲ ਵਰਗੇ ਜਥੇਬੰਦੀਆਂ ਨੂੰ ਅੱਗੇ ਲਿਆਉਣ ਵਾਸਤੇ ਪੰਜਾਬ ਦੀ ਮੁੜ ਉਸਾਰੀ ਲਈ ਅਸੀਂ ਅੱਜ ਅਰਦਾਸ ਕਰਨ ਜਾ ਰਹੇ ਹਾਂ।
ਸਰਕਾਰਾਂ ਦੀ ਮਨਸ਼ਾ ਕੀ ਲੱਗ ਰਹੀ ਪੰਜਾਬ ਦਾ?
ਸਰਕਾਰਾਂ ਦੀ ਮਨਸ਼ਾ ਦਿਖਾਈ ਦੇ ਰਹੀ ਆ ਕਿ ਉਹ ਗਿੱਟਿਆਂ ਨੂੰ ਪਾਣੀ 'ਚ ਲਬੇੜ ਕੇ ਤਸਵੀਰਾਂ ਖਿਚਾਉਣ ਤੋਂ ਇਲਾਵਾ ਕੁਝ ਨਹੀਂ ਕਰ ਰਹੇ, ਚਾਹੇ ਇੱਥੇ ਚੰਡੀਗੜ੍ਹ ਦੇ ਹੋਣ ਤੇ ਚਾਹੇ ਦਿੱਲੀ ਦੇ ਹੋਣ। ਜਿਹੜੀਆਂ ਵੀ ਗੱਲਾਂ ਹੋਈਆਂ ਉਹ ਚੰਗੀਆਂ ਨਹੀਂ ਹੋਈਆਂ। ਪੰਜਾਬ ਦੇ ਲੋਕ ਇਸ ਗੱਲ ਨੂੰ ਪੂਰੀ ਤਰ੍ਹਾਂ ਸਮਝ ਚੁੱਕੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਇਸ ਦਾ ਫੈਸਲਾ ਸੁਣਾਉਣਗੇ।
ਗਰੇਵਾਲ ਸਾਹਿਬ, ਲੱਗਦਾ ਕਿ ਇਸ ਹੜ੍ਹਾਂ ਦੇ ਵਿੱਚ ਸਮਾਜ ਸੇਵਕਾਂ ਨੇ ਆਪਣਾ ਵੱਧ ਚੜ੍ਹ ਕੇ ਜਿਹੜਾ ਰੋਲ ਅਦਾ ਕੀਤਾ?
ਇਹੀ ਵੱਖਰੀ ਪਛਾਣ ਹੈ, ਕਿਉਂਕਿ ਗੁਰੂ ਦਾ ਜਿਹੜਾ ਸਿਧਾਂਤ ਆ ਉਹ ਸਰਬੱਤ ਦੇ ਭਲੇ ਦਾ ਵਾ। ਦੋ ਵਕਤ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ ਤੇ ਪੰਜਾਬ ਦੇ ਲਈ ਤੇ ਤਹਿ ਦਿਲ ਤੋਂ ਬਹੁਤ ਲੋਕ ਇੱਥੇ ਆਏ, ਜਿਨ੍ਹਾਂ ਦਾ ਅਸੀਂ ਤਹਿ ਦਿਲ ਤੋਂ ਸਤਿਕਾਰ ਕਰਦੇ ਹਾਂ। ਪੰਜਾਬ ਮਰਦਾ ਨਹੀਂ ਹੈ, ਪੰਜਾਬ ਨੂੰ ਮਾਰਨ ਵਾਲੇ ਕਈ ਆਏ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ।
ਅੱਜ ਕਿੱਥੋਂ ਯਾਤਰਾ ਕੱਢੀ ਗਈ?
ਅੱਜ ਅਸੀਂ ਭਾਈ ਗੁਰਦਾਸ ਹਾਲ ਤੋਂ ਇਹ ਅਰਦਾਸ ਯਾਤਰਾ ਲੈ ਕੇ ਆਏ ਹਾਂ, ਜਿਹਦੇ ਵਿੱਚ ਹੁਣ ਅਸੀਂ ਸਾਰੇ ਕੀ ਨਾਂ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਾਂਗੇ।
ਤੇ ਅੱਜ ਮੀਟਿੰਗ ਵੀ ਬੁਲਾਈ ਗਈ ਅੱਜ।
ਗਰੇਵਾਲ ਸਾਹਿਬ, ਜਿਹੜਾ ਮੁੜ ਉਸਾਰੀ ਦੇ ਲਈ ਤੁਹਾਡੇ ਵੱਲੋਂ ਕਿਹੜੇ ਕਿਹੜੇ ਉਪਰਾਲੇ ਜਿਹੜੇ ਕੀਤੇ?
ਅਸੀਂ ਹਰ ਉਪਰਾਲੇ ਵਿੱਚ ਸ਼ਾਮਲ ਹਾਂ, ਨਿਮਾਣੇ ਸੇਵਕ ਦੇ ਵਜੋਂ ਜਥੇਬੰਦੀ ਵੀ ਸ਼ਾਮਲ ਹੈ, ਸਾਡੀ ਸ਼੍ਰੋਮਣੀ ਕਮੇਟੀ ਦੇ ਤੌਰ ਤੇ ਸ਼ਾਮਲ ਹੈ, ਭਾਈਚਾਰੇ ਤੌਰ ਤੇ ਸ਼ਾਮਲ ਹੈ। ਹਰ ਤਰੀਕੇ ਨਾਲ ਹਰ ਥਾਂ ਤੇ ਸਾਡੇ ਜਿਹੜੇ ਜਿਵੇਂ ਦੇਖੋ ਵੀ ਜਿਹੜੇ ਇਲਾਕਿਆਂ ਵਿੱਚੋਂ, ਗੁਰਦਾਸਪੁਰ ਦੇ ਵਿੱਚੋਂ ਨੌਜਵਾਨ ਆਏ ਨੇ, ਫਿਰੋਜ਼ਪੁਰ ਫਾਜ਼ਿਲਕਾ ਵਿੱਚੋਂ ਨੌਜਵਾਨ ਆਏ ਨੇ, ਕਪੂਰਥਲੇ ਵਿੱਚੋਂ ਆਏ ਨੇ, ਸਾਰੇ ਆਪੋ ਆਪਣੀ ਥਾਈਂ ਡਿਊਟੀਆਂ ਜਿਹੜੀਆਂ ਕਰ ਰਹੇ ਨੇ। ਗੁਰੂ ਕਿਰਪਾ ਕਰੇਗਾ, ਪੰਜਾਬ ਚੜ੍ਹਦੀ ਕਲਾ 'ਚ ਆਏਗਾ।